ਬਾਲਾ ਜੀ ਸ਼੍ਰੀ ਹਨੁਮਾਨ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਮੰਦਿਰ ਵਿਖੇ ਮਹਿੰਦੀ ਰਸਮ ਦਾ ਆਯੋਜਨ ਕੀਤਾ ਗਿਆ। ਮੰਦਿਰ ਸ਼੍ਰੀ ਰਾਮ ਬਾਲਾ ਜੀ ਧਾਮ ਕਾਲੇ ਕਨੂਪੁਰ ਛੇਹਰਟਾ ਵਿਖੇ ਪਰਮ ਪੂਜਯ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਦੀ ਅਗਵਾਈ ਵਿੱਚ ਸ਼੍ਰੀ ਬਾਲਾ ਜੀ ਸ਼੍ਰੀ ਹਨੁਮਾਨ ਜੀ ਜਨਮ ਉਤਸਵ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਸਵੇਰੇ ਦਸ ਵਜੇ ਤੋਂ ਪ੍ਰਭੂ ਇੱਛਾ ਤੱਕ ਮਨਾਇਆ ਜਾ ਰਿਹਾ ਹੈ। ਸ਼੍ਰੀ ਹਨੂਮਾਨ ਮਹਾਰਾਜ ਨੂੰ ਪੰਜ ਸੌ ਪੱਚੀ ਕਿਲੋ ਵਿਸ਼ਾਲ ਲੱਡੂ ਅਤੇ ਛੱਪਨ ਭੋਗ ਦਾ ਪ੍ਰਸ਼ਾਦ ਲਗਾਇਆ ਜਾਵੇਗਾ। ਇਸ ਮੌਕੇ ਅੱਖਾਂ ਦਾ ਚੈੱਕਅਪ ਕੈਂਪ ਅਤੇ ਮੈਡੀਕਲ ਕੈਂਪ ਵੀ ਲਗਾਇਆ ਜਾਵੇਗਾ। ਸਮਾਗਮ ਦਾ ਸਿੱਧਾ ਪ੍ਰਸਾਰਣ Fastway ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਕੀਤਾ ਜਾਵੇਗਾ।
ਤੇਈ ਅਪ੍ਰੈਲ ਮੰਗਲਵਾਰ ਸ਼੍ਰੀ ਹਨੂੰਮਾਨ ਜੀ ਬਾਲਾ ਜੀ ਸਰਕਾਰ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਹੈ। ਸਵੇਰੇ ਦਸ ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਚੱਲੇਗਾ। ਮਹਾਰਾਜ ਬਾਲਾ ਜੀ ਸਰਕਾਰ ਨੂੰ ਪੰਜ ਸੌ ਪੱਚੀ ਕਿਲੋ ਲੱਡੂ ਦਾ ਇੱਕ ਲੱਡੂ ਦਾ ਭੋਗ ਲਗਾਇਆ ਜਾਏਗਾ, ਛੱਪਨ ਭੋਗ ਲਗਾਇਆ ਜਾਏਗਾ। ਮੈਂ ਸ਼ਹਿਰ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਮਹਾਰਾਜ ਦੇ ਜਨਮ ਉਤਸਵ ਦੀ ਵਧਾਈ ਦਿੰਦਾ ਹਾਂ। ਨਾਲ ਹੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਬਾਲਾ ਜੀ ਸਰਕਾਰ ਦਾ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ।